ਸੁਮਿਤ ਗਿੱਲ ਜੀ।
ਹਾਂਜੀ, ਕੀ ਅੱਜ ਕਿਹੜੇ ਇਲਾਕੇ ਤੋਂ ਨੇ, ਕੀ ਗੱਲ ਹੋਈ ਹੈ ਸਾਰਾ ਜੀ?
ਸਰ, ਜੋੜਾ ਫਾਟਕ ਦੇ ਸਰ ਰਹਿਣ ਵਾਲੇ, ਕਲਰਾਂ ਪਿੰਡ ਦੇ ਨੇੜੇ ਜੀਤੂ ਦੀ ਚੱਕੀ। ਸਰ, ਮੈਂ ਪਲੱਸ ਟੂ ਕਲਾਸ ਦੇ ਵਿੱਚ ਪੜ੍ਹਦਾ ਹਾਂ। ਮੇਰਾ ਭਰਾ ਮਤਲਬ ਕਿ ਈ ਰਿਕਸ਼ਾ ਦਾ ਚਲਾਉਂਦਾ ਹੈਗਾ ਜੀ। ਅਤੇ ਸਰ, ਭਰਾ ਮੇਰੇ ਦੇ ਮਤਲਬ ਕਿ ਆਏ ਮੁੰਡੇ ਆਏ ਆ, ਕੋਈ ਰੰਜਿਸ਼ ਨਹੀਂ ਸਾਡੀ ਕਿਸੇ ਨਾਲ, ਆਪਾਂ ਕੋਈ ਬੋਲ ਚਾਲ ਨਹੀਂ ਜੇ, ਆਪਣੇ ਜੀ ਸਰ ਰਹੀਦਾ ਏ। ਅਤੇ ਉਹ ਆਏ ਮੁੰਡੇ, ਉਹਨੂੰ ਕਹਿੰਦੇ ਪਹਿਲੇ ਜਾਣਾ ਕਿਤੇ, ਉਹ ਸਮਾਨ ਸਮੂਨ ਦਾ ਕੰਮ ਕਰਦੇ ਜੇ। ਉਹ ਕਹਿੰਦਾ ਮੈਂ ਨਹੀਂ ਜਾਣਾ। ਦਸ ਪੰਦਰਾਂ ਜਣੇ ਆਏ, ਇਹਦੇ ਚਪੇੜਾਂ ਮਾਰਨ ਲੱਗ ਪਏ। ਅਤੇ ਮੈਨੂੰ ਕਿਸੇ ਨੇ ਫੋਨ ਕੀਤਾ ਕਿ ਤੇਰੇ ਭਰਾ ਦੇ ਗਲ ਪੈ ਗਏ। ਤੇ ਮੈਂ ਇੱਕ ਨਾਲ ਮੇਰੇ ਮੁੰਡਾ ਹੋਰ ਅਤੇ ਉਹ ਸਾਈਡ 'ਤੇ ਰਹਿ ਗਿਆ, ਮੈਂ ਆਪਣੇ ਭਰਾ ਨਾਲ ਗਿਆ ਅਤੇ ਉਹ ਮੁੰਡੇ ਨੂੰ ਮੈਂ ਪੁੱਛਿਆ, ਮੈਂ ਉਹ ਮੁੰਡੇ ਬੈਠੇ ਹੋਏ ਉਹ ਲਾਈਨਾਂ ਦੇ ਪਾਰ, ਅਤੇ ਮੈਂ ਕਿਹਾ ਉਸਤਾਦ ਜੀ ਕੀ ਹਾਲ ਜੇ? ਉਹਨਾਂ ਨੇ ਕਿਸੇ ਨੇ ਪੁੱਛਿਆ ਨਹੀਂ ਗਿੱਛਿਆ ਨਹੀਂ। ਮੈਂ ਸਗੋਂ ਬੜੇ ਪਿਆਰ ਨਾਲ ਪੁੱਛਿਆ, ਮੈਂ ਕਿਹਾ ਐਮੀ ਭਾ ਕੀ ਹਾਲ ਆ? ਨਾ ਮੁੰਡੇ ਦਾ ਐਮੀ ਹੈਗਾ ਜੇ। ਉਹਨਾਂ ਦਾ ਬਹੁਤ ਵੱਡਾ ਗੈਂਗ ਹੈ, ਮਤਲਬ ਕਿ ਲੀ ਪੂਰਾ ਸ਼ੂਟਰਾਂ ਵਾਲਾ ਹਿਸਾਬ ਜੇ ਉਹਨਾਂ ਦਾ। ਅੱਗੇ ਵੀ ਕਈ ਪਰਚੇ ਉਹਨਾਂ ਦੇ ਗੋਲੀਆਂ ਗਾਲੀਆਂ ਚਲਾਏ ਦੇ। ਅਤੇ ਉਹਨਾਂ ਨੇ ਮੈਂ ਕਿਹਾ ਐਮੀ ਭਾ, ਮੈਂ ਡਰਦੇ ਮਾਰੇ ਹੀ ਕਿਹਾ ਕਿ ਭਾ ਕੀ ਇਹ ਦੱਸਿਓ। ਉਹ ਕੜੇ ਮਾਰਨ ਲੱਗ ਪਏ, ਦਾਤਰ ਉਹਨਾਂ ਨੇ ਕੱਢਿਆ ਇੱਥੋਂ, ਦਾਤਰ ਮਾਰਨ ਲੱਗ ਪਏ ਨਾਲ ਹੀ। ਅਤੇ ਭਰਾ ਮੇਰੇ ਕੀਤਾ ਇੱਕ ਮੁੰਡਾ ਸਾਡੇ ਮਤਲਬ ਕਿ ਪਿੰਡ ਦਾ ਹੈਗਾ ਜੇ, ਉਹ ਵੀ ਉਹਨਾਂ ਦੇ ਮਤਲਬ ਕਿ ਗੈਂਗ ਦਾ ਹੀ ਆ, ਅਤੇ ਉਹਨੇ ਪਰ ਥੋੜ੍ਹਾ ਬਹੁਤਾ ਬਚਾਅ ਕਰਵਾਇਆ। ਉਹ ਪਿਸਟਲ ਕੱਢਣ ਲੱਗਾ ਅਤੇ ਇੱਕ ਮੁੰਡਾ ਹੈਗਾ, ਉਹਨੇ ਕਾਲੀ ਟੀ ਸ਼ਰਟ ਪਾਈ ਸੀ, ਉਹਨੇ ਉਹਨੇ ਕੱਢਣ ਲੱਗਾ, ਦੂਜੇ ਮੁੰਡੇ ਨਾਲ ਹੀ ਖੋਹ ਲਿਆ, ਕਹਿੰਦੇ ਰਹਿਣ ਦੇ ਬੱਚਾ ਹੈਗਾ। ਉਹਨਾਂ ਨੇ ਪਿਸਟਲ ਖੋਹਿਆ, ਨਾਲ ਹੀ ਦਾਤਰ ਮਾਰਨ ਲੱਗ ਪਏ ਮੇਰੇ ਇੱਥੇ ਪੂਰੇ, ਮੇਰੇ ਆਹ ਸਿਰ ਪੂਰਾ ਸੁੱਜਿਆ ਹੋਇਆ ਜੇ, ਇੱਥੇ ਵੱਜੇ, ਹੱਥ 'ਤੇ ਵੱਜੇ।
ਕੀ ਗੱਲ ਹੋਈ ਸਾਰਾ ਦੱਸੋ।
ਮੇਰਾ ਨਾਮ ਰਵੀ ਗਿੱਲ ਆ, ਮੈਂ ਭਗਵਾਨ ਵਾਲਮੀਕ ਸਮਾਜ ਤੋਂ ਸੇਵਾਦਾਰ ਆ। ਇਸ ਤਰ੍ਹਾਂ ਕਿ ਮੈਂ ਗਿਆ ਸੀ ਆਪਣੀ ਵਾਈਫ ਦੀ ਦਵਾਈ ਲੈਣ ਉੱਪਲ ਹੋਸਪਿਟਲ 'ਚ, ਅਤੇ ਮੁੰਡਾ ਮੇਰਾ ਵੱਡਾ ਜਿਹੜਾ ਉਹ ਤੁਹਾਨੂੰ ਪਤਾ ਕਿ ਅੱਜ ਕੱਲ੍ਹ ਨੌਕਰੀਆਂ ਹੈ ਨਹੀਂ, ਬਾਹਰ ਪਲੱਸ ਟੂ ਕੀਤੀ ਆ। ਉਹ ਮੁੰਡਾ ਬੈਟਰੀ ਰਿਕਸ਼ਾ ਚਲਾਉਂਦਾ ਆ, ਬੈਟਰੀ ਰਿਕਸ਼ਾ ਲੈ ਕੇ ਸਵੇਰ ਦਾ ਜਾਂਦਾ, ਸ਼ਾਮ ਨੂੰ ਘਰ ਆਉਂਦਾ ਆਪਣੇ। ਉਹ ਫਾਟਕ 'ਤੇ ਖੜ੍ਹਾ ਸੀਗਾ, ਪੰਜ ਮੁੰਡੇ ਆਏ ਆ।
ਕਿਹੜੇ ਫਾਟਕ ਤੇ ਭਾਜੀ?
ਜੋੜਾ ਫਾਟਕ 'ਤੇ ਪੰਜ ਮੁੰਡੇ ਆਏ ਆ, ਕਹਿੰਦੇ ਕਿ ਜਾਣਾ ਆ। ਉਹਨਾਂ ਦੇ ਹੱਥ 'ਚ ਲਿਫਾਫਾ ਸੀਗਾ ਕੋਈ, ਅਤੇ ਉਹ ਕਹਿੰਦਾ ਨਹੀਂ ਭਾਜੀ ਮੈਂ ਨਹੀਂ ਜਾਣਾ। ਕਹਿੰਦਾ ਮੈਂ ਨਹੀਂ ਜਾਣਾ, ਮੈਂ ਘਰ ਜਾਣਾ, ਮੈਂ ਰੋਟੀ ਖਾਣੀ ਆ। ਅਤੇ ਉਹਨਾਂ ਨੇ ਉਹਨੂੰ ਕੁੱਟਣਾ ਸ਼ੁਰੂ ਕਰਤਾ। ਲਾਗੇ ਦੋ ਮੁਲਾਜ਼ਮ ਪੀ ਸੀ ਆਰ ਵਾਲੇ, ਉਹ ਇਸ ਤਰ੍ਹਾਂ ਕਰਕੇ ਅੰਦਰ ਬੈਠੇ ਗੱਡੀ 'ਚ, ਉਹਨਾਂ ਨੇ ਬੰਦੇ ਨਹੀਂ ਫੜੇ।
ਤੁਸੀਂ ਮੰਗ ਕੀ ਕਰਦੇ ਹੋ ਜੀ? ਕਿਹੜੇ ਬੰਦੇ ਸੀ, ਕੋਈ ਪਤਾ ਲੱਗਾ?
ਅਤੇ ਫਿਰ ਸਾਡੇ ਮੁੰਡੇ ਨੇ ਸਾਨੂੰ ਫੋਨ ਕੀਤਾ, ਅਸੀਂ ਵਾਪਸ ਆਏ, ਮੈਂ ਮੇਰਾ ਲੜਕਾ ਵੀ ਆ ਗਿਆ ਉੱਧਰੋਂ ਛੋਟਾ ਅਠਾਰਾਂ ਸਾਲ ਦਾ ਪੜ੍ਹਦਾ ਉਹ। ਉਹ ਮੁੰਡੇ ਬਾਅਦ ਵਿੱਚ ਦਸ ਬਾਰਾਂ ਜਣੇ ਟੀਨਾਂ ਲਾ ਕੇ, ਮੈਂ ਉਹਨਾਂ ਨੂੰ ਰਿਕਵੈਸਟ ਕੀਤੀ, ਪੁਲਿਸ ਵਾਲਿਆਂ ਦੇ ਹੱਥ ਜੋੜੇ, ਭਾਜੀ ਮੇਰਾ ਮੁੰਡਾ ਬਚਾਓ। ਉਹ ਦਾਤਰ ਲੈ ਕੇ ਆਏ ਆ, ਉਹਨਾਂ ਰਿਵਾਲਵਰ ਵੀ ਕੱਢਿਆ, ਗੋਲੀ ਮਾਰਨ ਲੱਗਾ ਅਤੇ ਸਾਡੀ ਗਲੀ ਦਾ ਇੱਕ ਮੁੰਡਾ ਵਾ, ਉਹਨੇ ਰੋਕਿਆ ਵਿੱਚੋਂ।
ਮੈਂ ਪੂਰੀ ਗੁੰਡਾਗਰਦੀ ਕੀਤੀ ਗਿਆ ਉਹਨਾਂ ਨੇ।
ਪੂਰੀ ਗੁੰਡਾਗਰਦੀ ਇਲੈਕਸ਼ਨ ਦੇ ਤੌਰ 'ਤੇ। ਮੈਂ ਰਿਕਵੈਸਟ ਕਰਦਾ ਵਾਂ ਆਪਣੇ ਇਲੈਕਸ਼ਨ ਅਫਸਰ ਨੂੰ ਕਿ ਇਹ ਤੁਹਾਡੀ ਇਲੈਕਸ਼ਨਾਂ ਦੇ ਦੌਰਾਨ ਇੰਨੀ ਗੁੰਡਾਗਰਦੀ ਹੋ ਰਹੀ ਆ, ਲਾਈਨਾਂ 'ਤੇ ਬਹਿ ਕੇ ਸਮੈਕਾਂ ਵੇਚ ਰਹੇ ਆ ਪੁਲਿਸ ਵਾਲਿਆਂ ਦੇ ਲਾਗੇ, ਉਹ ਵੀ ਕੋਈ ਕਾਰਵਾਈ ਨਹੀਂ ਕਰ ਰਹੇ।
ਮਸਲਾ ਸੀ ਇਹਨਾਂ ਦਾ ਜਿਹੜਾ ਪਹੁੰਚੇ ਨੇ?
ਇਹ ਡਾਕਟਰ ਲੈ ਕੇ ਆਏ ਮੋਹਕਮਪੁਰਾ ਥਾਣਾ ਤੇ ਇਹਨਾਂ ਦਾ ਮੈਡੀਕਲ ਜਿਹੜਾ ਡਾਕਟਰ ਸਾਹਿਬ ਨੇ ਕਰਤਾ ਤੇ ਬਣਦੀ ਕਾਰਵਾਈ ਉਹ ਥਾਣੇਦਾਰ ਥਾਣੇ ਵਾਲੇ ਕਰਨਗੇ ਹੁਣ।
ਅੱਛਾ ਜੀ। ਠੀਕ ਹੈ। ਕੀ ਮਸਲਾ ਸੀ ਇਹਨਾਂ ਦਾ?
ਪਤਾ ਲੱਗਾ
ਝਗੜਾ ਹੀ ਹੋਇਆ ਮ- ਹਾਂ।
ਇਹਨਾਂ ਦਾ ਝਗੜਾ ਹੋਇਆ ਗਾ?
ਤੇ ਕਿੰਨੇ ਇਹਨਾਂ ਵੱਲੋਂ ਕਹੇ ਕੋਈ ਪੰਦਰਾਂ ਸੋਲਾਂ ਬੰਦਿਆਂ ਨੇ ਆ ਕੇ ਦਸ ਮੀਟਰ ਨੂੰ ਆੜੇ ਝਗੜਾ ਜੀ।